ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਭਰਾਵੋ ਦਵਿੰਦਰ ਨੇ ਹੁਣ ਹਿਮਾਚਲ 'ਚ ਸੋਲਨ ਪੜ੍ਹਨ ਜਾਣਾ, ਇਹਦੀ ਮਾਈਗ੍ਰੇਸ਼ਨ ਹੋਈ ਆ। ਬਾਈਕ ਬੱਚੇ ਜਾਣਗੇ ਉਧਰੋਂ, ਬਾਈ ਬੱਚੇ ਉਰੇ ਆਉਣਗੇ ਪੰਜਾਬ ਢਿੱਲਵਾਂ। ਤੇ ਮੂੰਹ ਜਿਹਾ ਵਿੰਗਾ ਕਰੀ ਜਾਂਦਾ ਹੁਣ ਵੀ ਉਰੇ ਤਾਂ ਪੰਦਰਾਂ ਦਿਨ ਬਾਅਦ ਮਿਲਣ ਆਉਂਦੇ ਸੀ, ਉੱਥੇ ਹੁਣ ਕਿਹੜਾ ਮਿਲਣ ਆਊਗਾ। ਤੇ ਹੋ ਗਿਆ ਵੀ ਹੁਣ ਉੱਥੇ ਕਿਹੜਾ ਮਿਲਣ ਆਊਗਾ। ਕੋਈ ਗੱਲ ਨਹੀਂ ਉਸਤਾਦ, ਤੈਨੂੰ ਉੱਥੇ ਮਿਲਣ ਆਇਆ ਕਰਾਂਗੇ। ਆਹ ਟੇਚੀ ਇਹਦਾ ਕਰਤਾ ਫੁੱਲ ਆਪਾਂ ਨੇ ਬਿਸਕੁਟਾਂ ਨਾਲ, ਭੁਜੀਏ ਵਗੈਰਾ ਨਾਲ। ਹਾਂ, ਬਾਕੀ ਪੈਸੇ ਵੀ ਲੈ ਕੇ ਜਾਊਗਾ ਹੁਣ ਇਹ। ਬਾਕੀ ਇਹਨੂੰ ਹਿਸਾਬ ਕਿਤਾਬ ਹੈਗਾ ਇਹ, ਫਿਰ ਉੱਥੇ ਕਹਿ ਦਿੰਦਾ ਸਰ ਜੀ, ਲਾ ਕੇ ਫੋਨ ਕਹਿ ਦਿੰਦਾ ਡੈਡੀ ਗੂਗਲ ਪੇ ਕਰ ਦਿਓ ਜੀ ਆਹ ਨੰਬਰ 'ਤੇ ਜੀ। ਫਿਰ ਕਰਨੇ ਪੈਂਦੇ ਨੇ ਭਰਾ, ਫਸੇ ਹੁੰਦੇ ਆ ਨਾ। ਤੇ ਬਾਕੀ ਆਪਾਂ ਤਾਂ ਇਹ ਕਹਿਣਾ ਵੀ ਭਰਾਵਾ ਵਧੀਆ ਪੜ੍ਹ ਕੇ ਅਫਸਰ ਬਣ ਕੋਈ। ਤੇ ਬਾਬਾ ਆਦਰ ਸਿੰਘ ਦੀ ਕਿਰਪਾ ਹੋਈ ਭਰਾਵੋ, ਨਹੀਂ ਕਿੱਥੇ ਇੰਨੇ ਜੋਗੇ ਸੀਗੇ ਵੀ ਅੱਜ ਬੱਚਾ ਆਪਣਾ ਸੋਲਨ ਪੜ੍ਹਨ ਚੱਲਿਆ। ਤੇ ਇਹ ਤਾਂ ਬਸ ਬਾਬਾ ਆਦਰ ਸਿੰਘ ਦੀ ਕਿਰਪਾ ਜੀ, ਮਿਹਰ ਆ ਉਹਦੀ। ਤੇ ਬਾਕੀ ਮਹਾਰਾਜ ਨੂੰ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਦੇ ਆਂ ਅੰਗੂਠਾ ਮਾੜਾ ਜਿਹਾ।
ਠੀਕ ਆ ਜੀ।
ਓਕੇ ਆ?
ਹਾਂਜੀ।
ਜੀਜੂ ਲਾ ਕੇ ਰੱਖੀ ਚੰਗਾ।
ਠੀਕ ਆ ਜੀ।
ਓਕੇ ਬਾਏ ਕਰਦੇ, ਬਾਏ ਮਾੜੀ ਜੀ।
ਬਾਏ।
ਓਕੇ। ਬੱਲੇ ਬੱਲੇ ਬੱਲੇ, ਕਿੰਨੀ ਸਫਾਈ ਹੈ। ਹੁਸਨ ਵੀ ਆਉਂਦਾ ਨਾ ਯਾਰ। ਆਹ ਲਾਤੇ ਬਈ ਮੋਬਾਈਲ ਜਿਨ੍ਹਾਂ ਦੇ ਗੱਲਬਾਤ ਕਰਨ ਵਾਸਤੇ। ਦੇਖੋ ਕਿੰਨੀ ਸਫਾਈ ਹੈ, ਪੱਖੇ ਚੱਲੀ ਜਾ ਰਹੇ ਨੇ। ਤਾਂ ਹੈ ਨਾ ਆਪਾਂ।